ਮੁਗਲਾਂ ਵੱਲੋਂ ਕੋਈ ਹਰਕਤ ਨਹੀਂ ਹੈ ਜਥੇਦਾਰ ਜੀ।
ਗੁਰੂ ਸਾਹਿਬ ਨੇ ਫੈਸਲਾ ਕੀਤਾ ਹੈ, ਕੱਲ੍ਹ ਦੇ ਜਥੇ ਨਾਲ ਖੁਦ ਜੰਗ ਵਿੱਚ ਜਾਣਗੇ।
ਨਹੀਂ ਸੰਗਤ ਸਿੰਘ ਜੀ, ਇਹ ਨਹੀਂ ਹੋਣਾ ਚਾਹੀਦਾ। ਕਿਸੇ ਵੀ ਕੀਮਤ ਤੇ ਸਾਨੂੰ ਗੁਰੂ ਸਾਹਿਬ ਨੂੰ ਰੋਕਣਾ ਹੀ ਪਵੇਗਾ।
ਭਾਈ ਦਇਆ ਸਿੰਘ ਜੀ, ਗੁਰੂ ਸਾਹਿਬ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਸਜਾਇਆ।
ਹਾਂ,
ਇਹਦਾ ਮਤਲਬ ਪੰਜ ਪਿਆਰੇ ਹੀ ਪੰਥ ਤੇ ਪੰਥ ਹੀ ਪੰਜ ਪਿਆਰੇ ਨੇ।
ਬਿਲਕੁਲ।
ਬਸ ਫਿਰ ਅਸੀਂ ਸਾਰੇ ਜਾ ਕੇ ਗੁਰੂ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਜੀ, ਤੁਸੀਂ ਹੋ ਤਾਂ ਪੰਥ ਹੈ ਤੇ ਸਾਡੇ ਸਿੱਖਾਂ ਦੇ ਲਈ ਪੰਥ ਹੀ ਸਭ ਕੁਝ ਹੈ। ਖਾਲਸਾ ਹੀ ਗੁਰੂ ਤੇ ਗੁਰੂ ਹੀ ਖਾਲਸਾ ਹੈ। ਗੁਰੂ ਸਾਹਿਬ ਜੀ, ਪੰਜ ਪਿਆਰਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਤੁਸੀਂ ਅਧਿਕਾਰ ਉਹਨਾਂ ਨੂੰ ਦਿੱਤਾ ਸੀ ਕਿ ਜਦ ਕਦੀ ਵੀ ਪੰਥ ਤੇ ਭੀੜ ਪਵੇ ਤਾਂ ਪੰਜ ਪਿਆਰਿਆਂ ਦੇ ਹੁਕਮ ਨੂੰ ਅਟਲ ਮੰਨਿਆ ਜਾਵੇ।
ਅਸੀਂ ਪੰਜ ਪਿਆਰੇ ਤੁਹਾਡੀ ਬਣਾਈ ਖਾਲਸਾ ਪੰਥ ਦੀ ਲੋਕਤੰਤਰੀ ਨੀਤੀ ਨੂੰ ਬਰਕਰਾਰ ਰੱਖਦੇ ਹੋਏ ਪੰਥ ਦੀ ਬਿਹਤਰੀ ਲਈ ਆਪਣੇ ਗੁਰੂ ਨੂੰ ਬੇਨਤੀ ਕਰਦੇ ਹਾਂ ਕਿ ਉਹ ਗੜ੍ਹੀ ਛੱਡ ਕੇ ਚਲੇ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਰਾਤ ਗੁਰੂ ਸਾਹਿਬ ਆਪਣੇ ਕਿਸੇ ਸਿੰਘ ਨੂੰ ਆਪਣੀ ਪੋਸ਼ਾਕ ਪਵਾ ਕੇ ਗੜ੍ਹੀ ਚੋਂ ਇੱਕ ਆਮ ਆਦਮੀ ਵਾਂਗ ਨਿਕਲੇ। ਉਹਨਾਂ ਨਾਲ ਭਾਈ ਦਇਆ ਸਿੰਘ, ਧਰਮ ਸਿੰਘ ਤੇ ਭਾਈ ਮਾਨ ਸਿੰਘ ਸਨ। ਪਰ ਜਾਂਦੇ ਜਾਂਦੇ ਵੀ ਯੋਧਾ ਦੀ ਤਰ੍ਹਾਂ ਦੁਸ਼ਮਣਾਂ ਨੂੰ ਲਲਕਾਰਦੇ ਹੋਏ ਗਏ। ਤਾੜੀ ਠੋਕ ਕੇ ਕਿਹਾ, ਹਿੰਦ ਦਾ ਪੀਰ ਜਾ ਰਿਹਾ ਹੈ, ਕੋਈ ਰੋਕ ਸਕਦਾ ਹੈ ਤਾਂ ਰੋਕ ਲਵੇ। ਇਹ ਸੁਣ ਕੇ ਮੁਗਲਾਂ ਵਿੱਚ ਤਰਥੱਲੀ ਮਚ ਗਈ।
ਕੌਣ ਹੈ? ਕੌਣ ਹੈ ਉੱਥੇ? ਉਹਦੀ ਆਵਾਜ਼ ਆਈ। ਸੁਣ,
ਉਹ ਕੁਝ ਦਿਖਾਈ ਨਹੀਂ ਦੇ ਰਿਹਾ, ਠੀਕ ਤਰ੍ਹਾਂ ਸੁਣਾਈ ਵੀ ਨਹੀਂ ਦੇ ਰਿਹਾ।
ਘੁੱਪ ਹਨੇਰੀ ਰਾਤ ਸੀ, ਕਿਸੇ ਨੂੰ ਸੁੱਝਿਆ ਹੀ ਨਹੀਂ ਕਿ ਕੀ ਹੋਇਆ।
ਉਹ ਮੈਂ ਠੀਕ ਸੁਣਿਆ, ਮੈਂ ਫੌਜਦਾਰ ਨੂੰ ਜਾ ਕੇ ਦੱਸਦਾ।